ਅਕਾਲ ਮੂਰਤ ਅਜੂਨੀ ਸੈਭੰ ਗੁਰ ਪ੍ਰਸਾਦਿ।
ਕਿਰਪਾ ਕਰੋ ਦੀਨ ਕੇ ਦਾਤੇ। ਮੇਰਾ ਗੁਣ ਅਵਗਣ ਨਾ ਵਿਚਾਰੋ ਕੋਈ।
ਅਬ ਕਿਛ ਕਿਰਪਾ ਕੀਜੈ, ਅਬ ਕਿਛ ਕਿਰਪਾ ਕੀਜੈ, ਅਬ ਕਿਛ। ਕਿਰਪਾ ਕੀਜੈ, ਅਬ ਕਿਛ ਕਿਰਪਾ ਕੀਜੈ, ਅਬ ਕਿਛ ਕਿਰਪਾ ਕੀਜੈ, ਅਬ ਕਿਛ ਕਿਰਪਾ ਕੀਜੈ।
ਸਾਚੀ ਲਿਵ ਲਾਗੀ ਹੈ ਭੀਤਰ, ਸਤਿਗੁਰ ਸਿਉ ਸਤਿਗੁਰ ਸਿਉ ਮਨ ਮਾਨਿਆ। ਸਤਿਗੁਰ ਸਿਉ ਮਨ ਮਾਨਿਆ। ਮਨਸ ਨਾਨਕ ਪਰਮ ਪਟ ਖੋਲੇ, ਗੁਰ ਪ੍ਰਸਾਦੀ ਜਾਣਿਆ। ਸਾਚੀ ਲਿਵ ਲਾਗੀ ਹੈ ਭੀਤਰ, ਸਤਿਗੁਰ ਸਿਉ ਮਨ ਮਾਨਿਆ। ਬਹੁਤੇ ਫੇਰ ਪਏ ਕਿਰਪਨ ਕੋ। ਬਹੁਤੇ ਫੇਰ ਪਏ ਕਿਰਪਨ ਕੋ। ਕਿਰਪਾ ਕੀਜੈ, ਅਬ ਕਿਛ ਕਿਰਪਾ ਕੀਜੈ, ਅਬ ਕਿਛ ਕਿਰਪਾ ਕੀਜੈ, ਅਬ ਕਿਛ ਕਿਰਪਾ ਕੀਜੈ। ਫੇਰ ਪਏ ਕਿਰਪਨ ਕੋ, ਫੇਰ ਪਏ ਕਿਰਪਨ ਕੋ, ਫੇਰ ਪਏ ਕਿਰਪਨ ਕੋ, ਫੇਰ ਪਏ ਕਿਰਪਨ ਕੋ। ਸਭ ਕਿਛ ਕਿਰਪਾ ਕੀਜੈ, ਸਭ ਕਿਛ ਕਿਰਪਾ ਕੀਜੈ, ਸਭ ਕਿਛ ਕਿਰਪਾ ਕੀਜੈ।
ਕਿਛ ਕਿਰਪਾ ਕੀਜੈ। ਕਿਛ ਕਿਰਪਾ ਕੀਜੈ।
ਪਤਾ ਕਬਾੜੀਏ ਨੂੰ ਵੇਚਦਾ ਕਿਵੇਂ ਚੁੱਕੇ? ਮੈਨੂੰ ਪਤਾ ਕਿੱਥੇ ਵੇਚਿਆ, 500 ਦਾ ਮੈਂ ਲੈ ਕੇ ਦਿੰਦਾ, ਕਹਿੰਦਾ। ਆਵਾਜ਼ਾਂ ਮਾਰ ਮਾਰ ਲੰਗਰ ਖਾਂਦੇ।
ਕਿਰਪਾ ਕੀਜੈ, ਅਬ ਕਿਛ ਕਿਰਪਾ ਕੀਜੈ, ਕਿਰਪਾ ਕੀਜੈ।
ਨਾਨਕ ਕੀ ਅਰਦਾਸ। ਨਾਨਕ ਕੀ ਅਰਦਾਸ। ਮਿਹਰਬਾਨ ਸਾਹਿਬ। ਓਏ, ਸੌਰੀ।
ਹੋਰ ਜੀ ਮਹਾਰਾਜ, ਵਾਹਿਗੁਰੂ ਖਾਲਸਾ।
ਪਰਾ ਹਮਾਰੇ
ਦਾਰਿਦ ਵੇਖ ਸਭ ਕੋ ਹਸੈ, ਐਸੀ ਦਸਾ ਹਮਾਰੀ। ਅਸ਼ਟ ਦਸਾ ਸਿੱਧ ਕਰ ਤਲੈ, ਸਭ ਕਿਰਪਾ ਤੁਮਾਰੀ। ਤੂੰ ਜਾਣਤ ਮੈਂ ਕਿਛ ਨਹੀਂ, ਭਵ ਖੰਡਨ ਰਾਮਾ। ਸਗਲ
ਜੀ ਸਰਣਾਗਤੀ ਪ੍ਰਭ ਮੂਰਖ ਕਾਵਾ। ਜੋ ਤੇਰੀ ਸਰਣਾਗਤਾ ਤਿਮ ਨਾਹੀ ਭਾਰ। ਊਚ ਨੀਚ ਤੁਮ ਤੇ ਤਰੇ ਲਾਲਚ ਸੰਸਾਰ। ਹਰ ਕੀਰਤਨ ਧਿਆਈਜੈ, ਜਿਸ ਡਿਠੈ ਸਭ ਦੁਖ ਜਾਏ। ਤੇਗ ਬਹਾਦਰ ਸਿਮਰਿਐ, ਘਰ ਨੌ ਨਿਧ ਆਵੈ ਧਾਇ। ਤੇਗ ਬਹਾਦਰ ਸਿਮਰਿਐ, ਘਰ ਨੌ ਨਿਧ ਆਵੈ ਧਾਇ। ਪਰਮ ਸਨਮਾਨਯੋਗ ਗੁਰੂ ਰੂਪ ਗੁਰੂ ਪਾਤਸ਼ਾਹ ਆਪ ਸਰਬ ਸੰਗਤਾਂ ਵਾਹਿਗੁਰੂ
ਉਹ ਚਾਹ ਨੂੰ ਆ ਗਿਆ ਬਾਲਾ, ਚਾਹ ਭੇਜਾ, ਬਾਲਾ ਆ ਗਿਆ, ਚਾਹ ਨੂੰ।
ਜੋ ਸੂਰਾ
ਮੈਂ ਪਾਲਾ ਪਹਿਲੇ ਨੂੰ ਦਵਾ।
ਸੂਰਬੀਰ ਮਹਾਨ ਯੋਧੇ ਧੰਨ ਧੰਨ ਬਾਬਾ ਦੀਪ ਸਿੰਘ ਸਾਹਿਬ ਜੀ, ਜਿਨ੍ਹਾਂ ਦੇ ਪਾਵਨ ਪਵਿੱਤਰ ਸਥਾਨ ਗੁਰਦੁਆਰਾ ਸ੍ਰੀ ਰਣਜੀਤਗੜ੍ਹ ਸਾਹਿਬ ਜੀ ਵਿਖੇ ਆਪ ਸਰਬੱਤ ਸੰਗਤਾਂ ਬੜੇ ਹੀ ਪਿਆਰ, ਸਤਿਕਾਰ, ਸ਼ਰਧਾ ਤੇ ਸਹਿਜ ਨਾਲ ਲਿਮਟਾਂ ਭਰਦੇ ਪਏ ਹੋ। ਹਰ ਐਤਵਾਰ ਦੀ ਤਰ੍ਹਾਂ ਇਹ ਸਮਾਂ ਨਹੀਂ। ਤੇ ਗੁਰੂ ਤੇਗ ਬਹਾਦਰ ਸਾਹਿਬ ਜੀ ਕਹਿੰਦੇ, ਚੇਤਨਾ ਹੈ ਤੋ ਚੇਤ ਲੈ ਨਿਸ ਦਿਨ ਮੈਂ ਪ੍ਰਾਨੀ। ਸਤਿਗੁਰੂ ਕਹਿੰਦੇ, waheguru ਦਾ ਨਾਮ ਜਪਣ ਲੱਗਿਆ ਇਨਸਾਨ ਦੇਰੀ ਨਾ ਲਾ, ਰਾਤ ਦਿਨ ਤੂੰ waheguru ਦਾ ਚਿੰਤਨ ਕਰ, ਨਾਮ ਜਪ। ਸਤਿਗੁਰੂ ਅੱਗੇ ਸਾਵਧਾਨ ਕਰਦੇ ਨੇ, ਛਿਨ ਛਿਨ ਔਧ ਬਿਹਾਤ ਹੈ, ਫੂਟੈ ਘੜ ਦਿਓ ਪਾਣੀ। ਕਹਿੰਦੇ ਆ ਜਿਹੜਾ ਤੈਨੂੰ ਸਰੀਰ ਮਿਲਿਆ, ਉਮਰ ਮਿਲੀ, ਇਹ ਛਿਨ ਛਿਨ ਦੀ ਸੰਗਿਆ ਕਰਕੇ ਬਤੀਤ ਹੁੰਦੀ ਜਾ ਰਹੀ ਹੈ। ਪਹਿਲਾਂ ਬਚਪਨਾ ਸੀ, ਫਿਰ ਜਵਾਨੀ ਆਈ, ਫਿਰ ਜਵਾਨੀ ਢਲਣ ਲੱਗ ਪਈ, ਇੱਕ ਦਿਨ ਫਸਲ ਪੱਕ ਜਾਂਦੀ ਹੈ। ਤਾਂ ਮਹਾਰਾਜ ਜੀ ਕਹਿੰਦੇ, ਛਿਨ ਛਿਨ ਔਧ ਬਿਹਾਤ ਹੈ, ਫੂਟੈ ਘੜ ਦਿਓ ਪਾਣੀ।
ਜਿਵੇਂ ਸਾਧ ਸੰਗਤ ਫੁੱਟਣੇ ਘੜੇ ਦੇ ਵਿੱਚੋਂ ਬੂੰਦ ਬੂੰਦ ਦੀ ਸੰਗਿਆ ਕਰਕੇ ਸਾਰਾ ਪਾਣੀ ਬਾਹਰ ਨਿਕਲ ਜਾਂਦਾ ਹੈ। ਤੇ ਮਹਾਰਾਜ ਜੀ ਕਹਿੰਦੇ ਮਾਤ ਲੋਕ ਦੇ ਉੱਪਰ ਸੰਸਾਰ ਦੇ ਵਿੱਚ ਜਿਸ ਦਿਨ ਬੰਦਾ ਜਨਮ ਲੈ ਕੇ ਆਉਂਦਾ ਹੈ, ਉਸੇ ਦਿਨ ਤੋਂ ਇਹਦੀ ਉਮਰ ਘਟਣੀ ਸ਼ੁਰੂ ਹੋ ਜਾਂਦੀ ਹੈ। ਭਾਵ ਵੀ ਇਹ ਘੜੇ ਨੂੰ ਤਰੇੜ ਉਸੇ ਦਿਨ ਆ ਜਾਂਦੀ ਹੈ। ਫੂਟੈ ਘੜ ਲਿਓ ਪਾਣੀ। ਤੇ ਕਿਉਂਕਿ ਸਾਧ ਸੰਗਤ ਸਤਿਗੁਰੂ ਜੀ ਨੇ ਬਾਣੀ ਅੰਦਰ ਧੰਨ ਗੁਰੂ ਤੇਗ ਬਹਾਦਰ ਸਾਹਿਬ ਜੀ ਇਹ ਕਿਰਪਾ ਕਰਦੇ ਵੀ ਆ ਦੇਹ ਸਰੀਰ ਦਾ ਕਾਹਦਾ ਮਾਣ ਕਰਨਾ, ਤੇ ਕੱਚੇ ਭਾਂਡੇ ਦੀ ਤਰ੍ਹਾਂ ਹੈ। ਸਾਧ ਸੰਗਤ 8 ਪ੍ਰਕਾਰ ਦੇ ਭਾਂਡੇ ਨੇ। ਇਹ ਸੋਨੇ ਦੇ ਬਰਤਨ ਹਨ, ਪਿੱਤਲ ਦੇ ਬਰਤਨ ਹਨ, ਚਾਂਦੀ ਦੇ ਬਰਤਨ ਹਨ, ਤਾਂਬੇ ਦੇ ਬਰਤਨ, ਸਰਬ ਲੋਹੇ ਦੇ ਬਰਤਨ ਹਨ। ਤੇ ਜਿਸ ਦਿਨ ਸੋਨੇ ਦਾ ਬਰਤਨ ਟੁੱਟ ਜਾਵੇ, ਚਾਂਦੀ ਦਾ ਬਰਤਨ ਟੁੱਟ ਜਾਵੇ, ਇਹਨਾਂ ਨੂੰ ਢਾਲ ਕੇ ਦੁਬਾਰਾ ਬਣਾਇਆ ਜਾਂਦਾ ਹੈ। ਪਰ ਸਤਿਗੁਰੂ ਕਹਿੰਦੇ ਜਿਸ ਦਿਨ ਮਿੱਟੀ ਦਾ ਭਾਂਡਾ ਟੁੱਟਦਾ ਹੈ, ਉਹਨੂੰ ਚੁੱਕ ਕੇ ਬਾਹਰ ਸੁੱਟ ਦਿੰਦੇ ਨੇ। ਮਿੱਟੀ ਦਾ ਭਾਂਡਾ ਕਿਸੇ ਕੰਮ ਨਹੀਂ ਆਉਂਦਾ। ਫੂਟੈ ਘੜ ਦਿਓ ਪਾਣੀ। ਆਹ ਸਰੀਰ ਕੱਚੇ ਭਾਂਡੇ ਦੀ ਤਰ੍ਹਾਂ, ਇਹਦਾ ਕਾਹਦਾ ਮਾਣ ਕਰਨਾ। ਇਸ ਕਰਕੇ ਗੁਰੂ ਤੇਗ ਬਹਾਦਰ ਸਾਹਿਬ ਜੀ ਕਹਿੰਦੇ ਤੂੰ ਰਾਤ ਦਿਨ waheguru ਦਾ ਨਾਮ ਜਪ, waheguru ਸੱਚੇ ਪਾਤਸ਼ਾਹ ਜੀ ਦੀ ਬੰਦਗੀ ਕਰ, ਫੂਟੈ ਘੜ ਦਿਓ ਪਾਣੀ। ਫਿਰ ਸਤਿਗੁਰੂ ਕਹਿੰਦੇ ਹਰ ਗੁਣ ਕਾਹੇ ਨਾ ਗਾਵਹੀ ਮੂਰਖ ਅਗਿਆਨਾ, ਝੂਠੈ ਲਾਲਚ ਲਾਗ ਕੈ ਨਹਿ ਮਰਨ ਪਛਾਨਾ।
ਕਿੰਨਾ ਕੀ
ਕਹਿੰਦੇ ਕਿਉਂ ਨਹੀਂ waheguru ਨਹੀਂ ਜੋ ਪ੍ਰਭ ਗੁਣ ਗਾਵੈ, ਕਹੋ ਨਾਨਕ ਤੁਮਰੇ ਭਜਨ ਤੇ ਨਿਰਭੈ ਪਦ ਪਾਵੈ। ਸਤਿਗੁਰੂ ਕਹਿੰਦੇ ਅਜੇ ਵੀ ਕੁਝ ਵਿਗੜਿਆ ਨਹੀਂ, ਆਪਾਂ ਗੁਰੂ ਕੀ ਸੰਗਤ ਵਿੱਚ ਆਏ ਹਾਂ, ਪ੍ਰਣ ਕਰੀਏ ਕਿ ਅਸੀਂ ਨਿਤਨੇਮ ਕਰਨਾ ਹੈ।
ਕਾਹਦੇ ਇੱਥੇ ਪੁੱਛ ਲਾ ਕਿਸੇ ਨੂੰ ਯਾਰ, ਪੁੱਛੂਗਾ ਤਾਂ ਫੇਰ ਹੀ ਆ।
ਸੱਚੇ ਪਾਤਸ਼ਾਹ ਮਹਾਰਾਜ ਜੀ ਦੇ ਨਾਲ ਜੁੜ ਕੇ ਭਾਵ ਕੇ ਬੜੇ ਬੜੇ ਮੰਦਰਾਂ ਵਿੱਚ ਜਾ ਕੇ ਪੁਕਾਰਾਂ ਕਰਦੇ ਨੇ, ਬੜੀਆਂ ਆਰਤੀਆਂ ਕਰਦੇ ਨੇ, ਟੱਲ ਖੜਕਾਉਂਦੇ ਨੇ, ਪਰ ਕਿਤੇ ਵੀ ਸੁਣਵਾਈ ਨਾ ਹੋਈ। ਫਿਰ ਸਾਧ ਸੰਗਤ ਧੰਨ ਗੁਰੂ ਨਾਨਕ ਸਾਹਿਬ ਜੀ ਮਹਾਰਾਜ ਜੀ ਦੇ ਘਰ ਦੇ ਵਿੱਚ ਆਏ। ਧੰਨ ਗੁਰੂ ਤੇਗ ਬਹਾਦਰ ਸਾਹਿਬ ਸੱਚੇ ਪਾਤਸ਼ਾਹ ਜੀ ਦੇ ਕੋਲ ਆਣ ਕੇ ਤੇ ਦੁਖੀ ਬ੍ਰਾਹਮਣਾਂ ਨੇ ਪੁਕਾਰ ਕੀਤੀ। ਉਹ ਕਹਿਣ ਲੱਗੇ, ਮਹਾਰਾਜ ਸਾਡੇ ਧਰਮ ਨੂੰ ਖਤਰਾ ਹੈ, ਸਾਡੇ ਜਨੇਊ ਲਾਹ ਕੇ ਤੋਲੇ ਜਾ ਰਹੇ ਨੇ, ਤਿਲਕ ਮੱਥਿਆਂ ਤੋਂ ਖੋਹਦੇ ਜਾ ਰਹੇ ਹਨ। ਸੱਚੇ ਪਾਤਸ਼ਾਹ ਸਾਨੂੰ ਮੌਤ ਦਿਖਾਈ ਦੇ ਰਹੀ ਹੈ, ਕਿਰਪਾ ਕਰੋ, ਤੁਹਾਡੀ ਸ਼ਰਨ ਵਿੱਚ ਆਏ ਹਾਂ। ਤੇ ਸੱਚੇ ਪਾਤਸ਼ਾਹ ਗੁਰੂ ਤੇਗ ਬਹਾਦਰ ਸਾਹਿਬ ਜੀ ਨੇ ਸਹਾਰਾ ਦਿੱਤਾ। ਇਹ ਆਪਾਂ ਵਿਦਵਾਨਾਂ ਦੇ ਵਚਨ।
ਆਵੇ ਆਵੇ
ਆਰੇ ਨੀਲੇ ਨਾਲੇ ਨਾਹੇ
ਕੋਏ ਜਿਸਾ ਮਾਈ ਦੁਖ ਨਿਆਏ ਇੱਕ ਸਾੜੀ ਇੱਕ ਭੰਡਾਰੀ ਜਿਸ ਭਾਵੈ ਤਿਵੈ ਚਲਾਵੈ, ਹੋਵੇ ਜਾਉ ਨਾਨਕ ਨਾਵੈ।
ਇੱਕ ਚੇਲੇ ਪਰਵਾਨ ਇੱਕ ਲਾਏ ਹੋਵੇ ਫਰਮਾਨ। ਵਾਸਾ ਇਹੋ ਬਿਨਾਨ।
ਆਦੇਸ ਆਲੇ।
ਆਦਿ ਅਨੀਲ ਅਨਾਦਿ ਅਨਾਹਦ।
ਤੁਝੇ ਕੋਏ ਚਾਤਨ ਲੋਏ ਲੋਏ ਬਣਾਏ।
ਜੋ ਕਿਛ ਪਾਇਆ ਸੋ ਏਕਾਰ।
ਕਰ ਵੇਖੈ ਸਿਰਜਣਹਾਰ।
ਨਾਨਕ ਸੱਚੇ ਕੀ ਸਾਚੀ ਕਾਰ।
ਆਦੇਸ ਆਲੇ।
ਆਦਿ ਅਨੀਲ ਅਨਾਦਿ ਅਨਾਹਦ।
ਤੁਝੇ ਕੋਵੇ ਤਿਸ ਜਿਵੋ ਲੱਖ ਹੋਵੈ।
ਲੱਖ ਹੋਵੈ ਲੱਖ ਵੀਸ।
ਲਾਲਾ ਕਿਹੜਾ ਆਖੀਆ ਹੈ।
ਏਕ ਨਾਮ ਜਗਦੀਸ਼।
ਏਕ ਰਾਹੇ ਕੁਝ ਪਾਵੜਿਆ।
ਚੜੀਐ ਹੋਏ ਏਕੇ।
ਲਾਇਆ ਗਾਸ ਕੀ।
ਜੀਤਾ ਆਈ ਦੀ।
ਨਾਨਕ ਨਦਰੀ ਪਾਈਐ।
ਕੂੜੀ ਕੂੜ ਨਾ ਢੇਰ।
ਆਖਰ ਜੋ ਪੈ ਨਾ ਜੋ।
ਜੋ ਨ ਮੰਗਣ ਦੇ ਨ ਜੋ।
ਜੋ ਨਾ ਜੀਵਨ ਮਰਨ ਨਾ ਜੋ।
ਜੋ ਨਾ ਰਾਜ ਮਾਲ ਮਨ ਸੋ।
ਨਾ ਬੁੱਧੀ ਗਿਆਨ ਵਿਚਾਰ।
ਜੋ ਨਾ ਜੁਗਤੀ ਛੁਟੈ ਸੰਸਾਰ।
ਜੋ ਤਵੇ ਕਰ
ਨਾਨਕ ਹੁਕਮ ਰੀਝ ਨ ਕੋਏ।
ਵਾਕੀ ਰੇਤੀ ਕੀਤੀ ਵਾਰ।
ਪਵਨ ਪਾਣੀ ਅਗਨੀ ਪਾਤਾਲ।
ਧਰਤੀ ਥਾਪ ਰਖੀ।